ਪਤਨੀ ਦੇ ਗੋਲੀਆਂ ਮਾਰ ਕੇ ਆਪਣੇ ਆਪ ਨੂੰ ਵੀ ਮਾਰੀ ਗੋਲੀ, ਪਤਨੀ ਪਤੀ ਦੋਨੋਂ ਦੀ ਹੋਈ ਮੌਤ। ਥਾਣਾ ਮੁਕੰਦਪੁਰ ਅਧੀਨ ਆਉਂਦੇ ਪਿੰਡ ਰਟੈਂਡਾ ਵਿਖੇ ਵਾਪਰੀ ਗੋਲੀ ਚੱਲਣ ਦੀ ਘਟਨਾ ਸੰਬੰਧੀ ਮ੍ਰਿਤਕ ਲੜਕੀ ਦੀ ਮਾਤਾ ਨੇ ਦੱਸਿਆ ਕਿ ਉਸ ਦੀ ਲੜਕੀ ਮਨਪ੍ਰੀਤ ਕੌਰ ਦਾ ਵਿਆਹ 2012 ਵਿੱਚ ਅਪਰਾ ਦੇ ਨੇੜੇ ਪਿੰਡ ਰਾਜਪੁਰਾ ਦੇ ਗੁਰਵਿੰਦਰ ਸਿੰਘ ਨਾਲ ਹੋਇਆ ਸੀ ਤੇ ਇਹਨਾਂ ਦੇ ਦੋ ਬੱਚੇ ਹਨ। ਗੁਰਵਿੰਦਰ ਸਿੰਘ ਅੱਜ ਸ਼ਾਮ ਉਹਨਾਂ ਦੇ ਘਰ ਪਿੰਡ ਰਟੈਂਡਾ ਵਿਖੇ ਆਇਆ ਸੀ ਤੇ ਉਹਨਾਂ ਦੀ ਲੜਕੀ ਕੱਪੜੇ ਸਿਉਣ ਦਾ ਕੰਮ ਕਰ ਰਹੀ ਸੀ ਤੇ ਆਉਂਦੇ ਨੇ ਹੀ ਝਗੜਾ ਸ਼ੁਰੂ ਕਰ ਦਿੱਤਾ। ਇਹ ਦੋਨੋਂ ਜਾਣੇ ਪਤੀ ਪਤਨੀ ਕਰੀਬ 2.5-3 ਸਾਲ ਤੋਂ ਅਲੱਗ-ਅਲੱਗ ਰਹਿ ਰਹੇ ਸਨ। ਮੁੰਡਾ ਨਸ਼ੇ ਕਰਨ ਦਾ ਆਦੀ ਸੀ ਤੇ ਅਸੀਂ ਦਾਜ ਦੇ ਵਿੱਚ ਵੀ ਇੱਕ ਸਵਿਫਟ ਕਾਰ ਤੇ ਹੋਰ ਵੀ ਕਾਫੀ ਸਮਾਨ ਦਿੱਤਾ ਸੀ। ਉਸਨੇ ਕਮਰੇ 'ਚ ਆ ਕੇ ਉਸਦੀ ਲੜਕੀ ਦੇ ਦੋ ਗੋਲੀਆਂ ਮਾਰ ਦਿੱਤੀਆਂ। ਗੋਲੀਆਂ ਮਾਰਨ ਉਪਰੰਤ ਉਹ ਘਰ ਤੋਂ ਮੋਟਰਸਾਈਕਲ ਤੇ ਭੱਜ ਗਿਆ। ਮੌਕੇ ਤੇ ਪਹੁੰਚੇ ਬੰਗਾ ਦੇ ਡੀਐਸਪੀ ਹਰਜੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜੋ ਇਸ ਲੜਕੀ ਮਨਪ੍ਰੀਤ ਕੌਰ ਦੇ ਘਰ ਵਾਲਾ ਗੁਰਵਿੰਦਰ ਸਿੰਘ ਹੈ, ਉਸਨੇ ਥੋੜੀ ਦੂਰ ਜਾ ਕੇ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖਤਮ ਕਰ ਲਿਆ ਹੈ। ਉਸ ਕੋਲੋਂ ਇੱਕ ਪਿਸਤੌਲ, 8 ਜਿੰਦਾ ਗੋਲੀਆਂ ਤੇ 3 ਚੱਲੇ ਹੋਏ ਰੌਂਦ ਬਰਾਮਦ ਕੀਤੇ। ਦੋਨਾਂ ਮ੍ਰਿਤਕ ਸ਼ਰੀਰਾਂ ਨੂੰ ਪਿੰਡ ਵਾਸੀਆਂ ਨੇ ਸਰਕਾਰੀ ਹਸਪਤਾਲ ਮੁਕੰਦਪੁਰ ਵਿੱਚ ਲਿਆਂਦਾ। ਜੋ ਪਰਿਵਾਰਕ ਮੈਂਬਰ ਬਿਆਨ ਦਰਜ ਕਰਾਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਤੁਸੀਂ ਦੇਖ ਰਹੇ ਹੋ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਮੁਕੰਦਪੁਰ ਤੋਂ ਇਹ ਰਿਪੋਰਟ।
ਕਹਿੰਦੀ ਕੀ ਗਿਆ ਜਿਹੜੀ ਮੇਨ ਸੋਨਾ, ਕਹਿੰਦੀ ਇਹਨੇ ਨਹੀਂ ਛੱਡਿਆ, ਚੀਜ਼ ਕੋਈ ਇਹਨੇ ਨਹੀਂ ਕਹਿੰਦੀ ਛੱਡੀ। ਫਿਰ ਰਹਿ ਹੁਣ ਕੀ ਗਿਆ, ਲਿਜਾਣ ਵਾਲੀ ਕਿਹੜੀ ਚੀਜ਼ ਹੈ? ਫਰਨੀਚਰ ਨੂੰ ਕੀ ਕਰਦਾ? ਕਹਿੰਦੀ ਪੁਰਾਣਾ ਫਰਨੀਚਰ ਅਸੀਂ ਲਿਜਾਣਾ। ਕਹਿੰਦੀ ਮਰਿਆ ਆ ਅੱਗੇ ਜਾਂ ਕਹਿੰਦੀ ਜੇ ਤੂੰ ਕੁਛ ਸਮਾਨ ਇਹ ਤੋਂ ਚੱਕ ਕੇ ਲੈ ਗਏ, ਐਵੇਂ ਕੁਛ ਖਾ ਕੇ ਮਰ ਗਿਆ ਤਾਂ ਬਰਿਆਈ ਸਿਰੇ ਆ ਜਾਣੀ। ਕਹਿੰਦੀ ਜਿੱਥੇ ਹੋਰ ਨਿਆਣੇ ਪਾਲਾਂਗੇ, ਤੇਰਾ ਸਾਰਾ ਕੁਛ ਕਹਿੰਦੀ ਬਣ ਜਾਣਾ ਆ। ਤੇ ਭਾਬੀ ਨੇ ਕਿਹਾ, ਕਹਿੰਦੀ ਦੇਖ ਗੁਰਵਿੰਦਰ, ਨਿਆਣੇ ਚੱਲ ਜਾਣੇ ਆ, ਤੂੰ ਕਹਿੰਦੀ ਨਿਆਣਿਆਂ ਦੇ ਮਗਰ ਨਹੀਂ ਜਾਣਾ। ਮੁੰਡਾ ਕਹਿੰਦਾ ਇੱਥੇ ਹੈ ਨਹੀਂਗਾ, ਜੇ ਮੁੰਡਾ ਇੱਥੇ ਹੈ ਨਹੀਂ, ਤੂੰ ਨਹੀਂ ਕਹਿੰਦੀ ਮਗਰ ਜਾਣਾ ਹੈਗਾ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਦੀਪ ਕੌਰ।
ਕੀ ਤੁਹਾਡੇ ਕੀ ਲੱਗਦੇ ਆ ਇਹ?
ਮੇਰੀ ਧੀ ਕੁੜੀ ਸੀ ਮੇਰੀ।
ਅੱਛਾ।
ਜਿਹਦੇ ਗੋਲੀ ਮਾਰ ਕੇ ਗਿਆ।
ਕੀ ਨਾਂ ਕੁੜੀ ਦਾ?
ਕੁੜੀ ਦਾ ਨਾਮ ਮਨਪ੍ਰੀਤ।
ਗੋਲੀ ਕਿਹਨੇ ਮਾਰੀ ਆ?
ਉਹਦੇ ਪ੍ਰਾਹੁਣੇ ਨੇ, ਗੁਰਵਿੰਦਰ ਨੇ।
ਗੁਰਵਿੰਦਰ ਕਿੱਥੇ ਦਾ ਆ?
ਰਾਜਪੁਰੇ ਦਾ।
ਇਹ ਕਿੱਥੇ ਕੁ ਪੈਂਦਾ?
ਰਾਜਪੁਰਾ ਇੱਥੇ ਸਮਰਾੜੀ ਦੇ ਨਾਲ ਹੀ ਆ, ਸਮਰਾੜੀ ਤਾਂ ਆਹ ਧੁਲੇਤੇ ਦੇ ਨਾਲ।
ਕਿੰਨੀ ਕੁ ਦੇਰ ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ 12 13, 12 ਚ ਹੋਇਆ ਸੀ ਵਿਆਹ।
12 ਦੇ ਵਿੱਚ ਹੋਇਆ ਸੀ ਤੇ 13 ਕੁ ਸਾਲ ਹੋ ਗਏ।
ਫਰਵਰੀ 12।
ਕਿੰਨੇ ਬੱਚੇ ਆ ਉਹਦੇ?
ਦੋ ਬੱਚੇ ਆ, ਕੁੜੀ 11ਵੇਂ ਸਾਲ ਵਿੱਚ ਆ, ਮੁੰਡੇ ਨੂੰ 10ਵਾਂ ਸਾਲ ਹੋਣ ਲੱਗਾ।
ਕੀ ਹੁਣ ਕੁੜੀ ਤੁਹਾਡੀ ਜਿਹੜੀ ਆ, ਕੀ ਕੰਮ ਕਰਦੀ ਸੀ ਘਰ ਹੁਣ?
ਕੁੜੀ ਕੱਪੜੇ ਸੀਂਦੀ ਸੀ, ਕੱਪੜੇ ਸੀ ਕੇ ਆਪਣੇ ਨਿਆਣੇ ਪਾਲਦੀ ਸੀ। ਕੁੜੀ ਨੇ ਤਾਂ ਸਾਨੂੰ ਕਦੇ ਸਾਡੇ ਕੋਲ ਕੁਛ ਮੰਗਿਆ ਵੀ ਨਹੀਂ ਸੀ। ਕਹਿੰਦੀ ਮੈਂ ਮਿਹਨਤ, ਮੈਂ ਕਹਿੰਦੀ ਆਪਣੇ ਨਿਆਣਿਆਂ ਜੋਗੀ ਹੈਗੀ, ਵੇਖੋ ਹੁਨਰ।
ਤੁਸੀਂ ਇੱਥੇ ਘਰੇ ਹੀ ਸੀਗੇ?
ਉਹ ਤੋਂ ਮੋਹਰਲੀ ਬੈਠਕ ਦੇ ਵਿੱਚ ਮਸ਼ੀਨਾਂ ਤੇ ਚਾਚਾ ਇਹਦਾ ਆਇਆ, ਉਹਨੇ ਅਸੀਂ ਘਰੇ ਹੀ ਸੀਗੇ, ਅਸੀਂ ਇੱਥੇ ਸੀ ਤਾਂ ਫੇਰ ਮੈਂ ਕੋਲ ਚਲੇ ਗਈ ਉੱਥੇ।
ਤੁਸੀਂ ਘਰ ਸੀਗੇ?
ਜਦੋਂ ਫੇਰ ਪ੍ਰਾਹੁਣਾ ਇਹ ਆਇਆ ਤਾਂ ਮੈਨੂੰ ਰਮਨ ਕਹਿੰਦੀ, ਨੂੰਹ ਮੇਰੀ ਕਹਿੰਦੀ, ਮੰਮੀ ਕਹਿੰਦੀ ਗੁਰਵਿੰਦਰ ਆਇਆ ਆ, ਤਾਂ ਕਹਿੰਦੀ ਤੂੰ ਜਾ ਕੇ ਦੇਖ ਉੱਧਰ। ਜਦੋਂ ਮੈਂ ਮਗਰ ਗਈ ਤਾਂ ਖੜਾ ਸੀ, ਕਹਿੰਦਾ ਮਨਪ੍ਰੀਤ, ਕਹਿੰਦਾ ਏਦਾਂ ਮੈਨੂੰ ਚੰਗਾ ਨਹੀਂ ਹੈਗਾ ਬਈ ਤੂੰ ਇੱਥੇ ਬੈਠੀ, ਮੇਰਾ ਕਹਿੰਦਾ ਜੀ ਨਹੀਂ ਲੱਗਦਾ, ਮੈਂ ਰਾਤ ਨੂੰ ਬਹੁਤ ਔਖਾ ਆ, ਮੈਂ ਏਦਾਂ ਆ। ਇਹ ਕਹਿੰਦੀ ਵੀ ਇਹ ਤੂੰ ਪਹਿਲਾਂ ਸੋਚਣਾ ਸੀ, ਮੈਂ ਵੀ ਕਹਿੰਦੀ ਔਖੀ ਹੋ ਕੇ ਕਹਿੰਦੀ ਆਈ ਆ, ਵੀ ਦੁਖੀ ਹੋ ਕੇ ਤੂੰ ਇੰਨਾ ਦੁਖੀ ਕੀਤਾ ਮੈਨੂੰ, ਮੈਂ ਤਾਂ ਤੂੰ ਕਹਿੰਦਾ ਪਹਿਲਾਂ ਇਹ ਗੱਲ ਸੋਚਦਾ।
ਸਰ, ਇਹ ਕੀ ਮਾਮਲਾ ਸਾਹਮਣੇ ਆਇਆ?
ਤੇ ਮੁਕੰਦਪੁਰ ਥਾਣੇ ਵਿੱਚ ਪਿੰਡ ਰਟੈਂਡਾ ਪੈਂਦਾ। ਇੱਥੇ ਲੜਕੀ ਮਨਦੀਪ ਕੌਰ ਜਿਹੜੀ ਆ, ਇਹਦਾ ਆਪਣੇ ਹਸਬੰਡ ਨਾਲ ਆਪਣੇ ਚੱਲਦਾ ਸੀ ਲੜਾਈ ਝਗੜੇ ਦਾ ਤੇ ਇਹ ਆਪਣੇ ਪੇਕੇ ਪਿੰਡ ਇੱਥੇ ਰਹਿੰਦੀ ਸੀ। ਅੱਜ ਵਕਤ ਕਰੀਬ 5:30 ਵਜੇ ਨਾਲ ਇਹਦੇ ਮਨਦੀਪ ਕੌਰ ਦੀ ਮਦਰ ਨੇ ਦੱਸਿਆ ਵੀ ਇਹਦਾ ਜਿਹੜਾ ਜਵਾਈ ਸੀ ਉਹ ਮੋਟਰਸਾਈਕਲ ਤੇ ਆਇਆ ਤੇ ਮੇਰੀ ਜਿਹੜੀ ਲੜਕੀ ਸੀ ਉਹ ਕੱਪੜੇ ਸੀਨ ਦਾ ਕੰਮ ਕਰਦੀ ਸੀ ਆਪਣੇ ਕਮਰੇ 'ਚ ਬੈਠੀ। ਉਹ ਯਕਦਮ ਆ ਕੇ ਉਹਨਾਂ ਝਗੜਾ ਕਰਨ ਲੱਗ ਪਿਆ ਤੇ ਉਹਦੇ ਆ ਕੇ ਨੇ ਗੋਲੀਆਂ ਚਲਾਤੀਆਂ ਵਾਲੋਂ।
ਕਿੰਨੀਆਂ ਗੋਲੀਆਂ ਲੱਗੀਆਂ ਕੁੜੀ ਦੇ?
ਕੁੜੀ ਦੇ ਪਹਿਲਾਂ ਇੱਕ ਧੌਣ 'ਚ ਲੱਗੀ ਆ, ਇੱਕ ਛਾਤੀ ਲੱਗੀ ਆ। ਦੋ ਗੋਲ ਇੱਥੇ ਮਿਲੇ ਆ, ਕੋਲ ਮਿਲੇ ਆ ਇੱਥੇ ਮੌਕੇ ਤੇ।
ਤੇ ਉਹ ਜਿਹੜਾ ਇਹਦਾ ਆਦਮੀ ਸੀਗਾ ਉਹ?
ਉਹ ਗੋਲੀਆਂ ਚਲਾਉਣ ਤੋਂ ਬਾਅਦ ਇੱਥੋਂ ਮੌਕੇ ਤੋਂ ਫਰਾਰ ਹੋ ਗਿਆ।
ਤੇ ਉਹਦਾ ਕੁਝ ਪਤਾ ਲੱਗਾ?
ਉਹਦੇ ਬਾਰੇ ਐਸੇ ਹੀ ਪੁਲਿਸ ਪਾਰਟੀਆਂ ਗਈਆਂ, ਟ੍ਰੇਸ ਕਰ ਰਹੇ।
ਸਰ, ਕੀ ਨਾਮ ਕੀ ਹੈ ਉਹ ਲੜਕੇ ਦਾ?
ਗੁਰਵਿੰਦਰ ਸਿੰਘ ਜੀ।
ਇਹ ਉਹਦਾ ਪਤਾ ਲੱਗਾ ਪਿੰਡ ਕਿਹੜਾ?
ਉਹਦਾ ਪਿੰਡ ਆਪਣੇ ਫਿਲੌਰ ਥਾਣੇ 'ਚ ਪੈਂਦਾ, ਰਾਜਪੁਰ।
ਤੇ ਕੁੜੀ ਤਾਂ ਇੱਥੇ ਦੀ ਸੀ ਪਿੰਡ ਦੀ?
ਕੁੜੀ ਰਟੈਂਡੇ ਦੀ ਰਹਿਣ ਵਾਲੀ ਸੀ। ਇਹਦਾ ਉਹਨਾਂ ਨਾਲ ਝਗੜਾ ਚੱਲਦਾ ਸੀ, 1.5 ਸਾਲ ਤੋਂ ਉੱਥੇ ਰਹਿ ਰਹੀ ਸੀ।
ਬੱਚੇ ਕਿੰਨੇ
ਉਹਦੇ ਛੋਟੇ ਬੱਚੇ ਆ ਦੋ, ਇੱਕ ਬੇਟਾ ਇੱਕ ਬੇਟੀ।
ਡਾਕਟਰ ਸਾਹਿਬ, ਕੀ ਨਾਂ ਤੁਹਾਡਾ?
Myself doctor Baljit Kamal.
Baljit ji, ਅੱਜ ਜਿਹੜੀ ਆ ਡੈੱਡ ਬੋਡੀਆਂ ਤੁਹਾਡੇ ਕੋਲ ਆਈਆਂ, ਉਹਦੇ ਬਾਰੇ ਦੱਸੋਗੇ ਥੋੜ੍ਹਾ ਜਿਹਾ?
ਸਾਡੇ ਕੋਲ ਤਕਰੀਬਨ 7:10 ਤੇ ਨਾ ਇੱਕ ਬ੍ਰੌਟ ਡੈਡ ਕੇਸ ਆਇਆ ਸੀਗਾ ਪਿੰਡ ਆਪਣੇ ਰਟੈਂਡੇ ਤੋਂ। ਉਹ ਦੱਸ ਰਹੇ ਸੀਗੇ ਵੀ ਇੱਥੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹਦੇ ਸੰਬੰਧ ਵਿੱਚ ਲੈ ਕੇ ਆਏ ਸੀ। ਜਦੋਂ ਅਸੀਂ ਐਗਜ਼ਾਮਨ ਕੀਤਾ ਤੇ ਉਹ ਡੈੱਡ ਸੀਗੀ ਲੇਡੀ। ਤੇ 7:20 ਇੱਕ ਮੇਲ ਪੇਸ਼ੈਂਟ ਮੇਲ ਆਇਆ, ਮਨਪ੍ਰੀਤ ਕੌਰ ਉਹਦਾ ਨਾਮ ਸੀਗਾ, ਗੁਰਵਿੰਦਰ ਸਿੰਘ ਰੈਜ਼ੀਡੈਂਟ ਆਫ ਪਿੰਡ ਰਾਜਪੁਰਾ, ਡਿਸਟ੍ਰਿਕਟ ਜਲੰਧਰ, ਉਹ ਵੀ ਬ੍ਰੌਟ ਡੈਡ ਸੀਗਾ। ਦੋਨੋਂ ਗਨ ਸ਼ਾਟ ਇੰਜਰੀਜ਼ ਦੇ ਨਾਲ ਹੀ ਆਏ ਸੀਗੇ ਸਾਡੇ ਕੋਲ।
ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ, ਕੁਝ ਪਤਾ ਲੱਗਾ?
ਤੇ ਜਿਹੜਾ ਤਾਂ ਹੈਗਾ ਮੇਲ, ਉਹਦੇ ਤਾਂ ਹੈਗੀ ਫੋਰਹੈਡ ਤੇ ਸਾਨੂੰ ਦਿਖਾਈ ਦੇ ਰਹੀ ਸੀਗੀ, ਤੇ ਜਿਹੜੀ ਲੇਡੀ ਆ ਉਹਦੀ ਲੈਫਟ ਸਾਈਡ ਤੇ ਨੈਕ ਤੇ ਸੀਗੀ ਜੀ।
ਇੱਕੋ ਹੀ ਗੋਲੀ ਲੱਗੀ ਉਹਦੇ?
ਇਹ ਫਿਲਹਾਲ ਤਾਂ ਸਾਨੂੰ ਤਾਂ ਇੱਕੋ ਲੱਗਦੀ, ਬਾਕੀ ਪੋਸਟਮਾਰਟਮ ਜੋ ਕਨਫਰਮ ਹੋਏਗਾ ਸਾਰਾ ਕੁਝ।
ਠੀਕ ਹੈ, thank you.
ਹਾਂਜੀ।